ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਵੱਛੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ, ਜ਼ਿਲ੍ਹਾ ਸੰਗਰੂਰ ਆ ਜੀ।
ਠੀਕ ਆ।
ਮੋਬਾਈਲ ਨੰਬਰ ਆ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ। ਬਰਨਾਲਾ ਆਪਾਂ ਤੋਂ ਪੰਦਰਾਂ ਕਿਲੋਮੀਟਰ ਜੀ, ਧਨੌਲਾ ਦਸ ਆ, ਸੰਗਰੂਰ ਵੀਹ ਆ ਜੀ।
ਠੀਕ ਆ ਬਾਈ। ਠੀਕ ਆ ਵੀਰੇ।
ਹਾਂਜੀ।
ਬਾਕੀ ਸਕਰੀਨ ਤੇ ਚੱਲ ਰਿਹਾ ਨੰਬਰ।
ਆਪਣੇ ਕੋਲੇ ਤਿੰਨ ਗਾਵਾਂ ਨੇ, ਤਿੰਨਾਂ ਮਗਰੀ ਵੱਛੀਆਂ ਨੇ ਜੀ।
ਠੀਕ ਆ ਵੀਰੇ, ਤਿੰਨਾਂ ਮਗਰੀ ਬੱਸੀਆਂ ਨੇ।
ਤਾਜ਼ੀ ਸੂਈਆਂ ਹੋਈਆਂ ਨੇ, ਤਿੰਨਾਂ ਮਗਰੀ ਵੱਛੀ।
ਠੀਕ ਆ, ਤੇ ਇਧਰੋਂ ਸ਼ੁਰੂ ਕਰੀਏ ਭਰਾ।
ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ ਵੀਰੇ?
ਇਹ ਸਵੇਰ ਦੀ ਸੂਈ ਹੋਈ ਆ, ਜੇਰ ਦਿਖਾ ਦਿਓ ਇਹਦੀ, ਆ ਜੇਰ ਪਈ ਆ ਜੀ।
ਜੇਰ ਕੰਪਲੀਟ ਆ, ਜੇਰ ਬੱਠਲ ਚ ਪਈ ਆ, ਦੇਖ ਸਕਦੇ ਹੋਗੇ। ਤੇ ਵੀਰੇ ਬੱਚਾ ਕੀ ਦਿੱਤਾ?
ਹਾਂਜੀ। ਬੱਚਾ ਵੱਛੀ ਆ ਜੀ।
ਬੱਸੀ ਬਹੁਤ ਕੁਆਲਿਟੀ ਦਿੱਤੀ ਆ ਯਾਰ, ਹਨਾ?
ਹਾਂਜੀ ਹਾਂਜੀ, ਵਧੀਆ ਪਾਲਣ ਵਾਲੀ ਵੱਛੀ ਹੈ ਜੀ, ਗਾਂ ਦਾ ਵੀ ਕੱਦ ਬਹੁਤ ਆ ਜੀ।
ਹੂੰ ਕੱਦ, ਹਾਂ, ਗਾਂ ਦਾ ਵੀ ਕੱਦ ਬਹੁਤ ਆ, ਗਾਂ ਬੱਸੀ ਦਾ ਕੱਦ ਵੀ ਬਹੁਤ ਆ, ਹਨਾ?
ਹਾਂਜੀ ਹਾਂਜੀ
ਜਿਵੇਂ ਤਾਜੀ ਸੂਈ ਐ ਲੱਗਦੀ ਐ ਜਿਵੇਂ ਚਾਰ ਪੰਜ ਦਿਨਾਂ ਦੀ ਬੱਸੀ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਭਰਾ?
ਆਪਾਂ ਨੇ ਇਹਦਾ ਸਾਢੇ ਚਾਰ ਲੀਟਰ ਬੋਲਾ ਚੋਇਆ ਜੀ ਜੇਰ ਪੈਣ ਤੋਂ ਪਹਿਲਾਂ।
ਠੀਕ ਆ।
ਫਿਰ ਐ ਵੀ ਚਵਾਈ ਕਰਨ ਤੋਂ ਬਾਅਦ ਜੇਰ ਛੇਤੀ ਪੈ ਜਾਂਦੀ ਹੈ ਜੀ।
ਠੀਕ ਆ ਵੀਰੇ।
ਹਾਂਜੀ
ਬਾਈ ਕਹਿੰਦਾ ਚਵਾਈ ਕਰਨ ਤੋਂ ਬਾਅਦ ਜੇਰ ਛੇਤੀ ਪੈ ਜਾਂਦੀ ਆ, ਤਾਂ ਹੀ ਕਰਕੇ ਮੈਂ ਸਾਢੇ ਚਾਰ ਲੀਟਰ ਬੋਲਾ ਕੱਢਤਾ।
ਹਾਂਜੀ ਹਾਂਜੀ, ਆਪਾਂ ਨੂੰ ਜੇਰ ਦਾ ਜ਼ਰੂਰੀ ਹੁੰਦਾ ਵੀ ਜੇਰ ਪਸ਼ੂ ਛੇਤੀ ਪੈ ਜੇ।
ਹਾਂ ਭਰਾ, ਸਹੀ ਗੱਲ ਆ।
ਹਾਂਜੀ, ਕਈ ਵਾਰ ਜੇਰ ਜੂਰ ਰਹੇ ਫਿਰ ਔਖਾ ਹੋ ਜਾਂਦਾ ਜੀ ਗਾਂ ਦਾ।
ਸਹੀ ਗੱਲ ਆ ਵੀਰੇ। ਠੰਡੀ ਸੀਲ ਤਾਂ ਬਹੁਤ ਹੋਊ ਨਾ।
ਹਾਂਜੀ, ਫਿਰ ਆਪਾਂ ਨੇ ਜਮਾ ਗੱਲ ਠੰਡੀ ਸੀਲ ਦੀ ਆਪਣੀ ਗਾਰੰਟੀ ਹੈ ਜੀ, ਕੋਈ ਹੱਥ ਵੀ ਨਾ ਲਾਵੇ ਥਣਾਂ ਦੀ, ਓਕੇ ਆ ਵੀਰੇ, ਕੁਛ ਨਹੀਂ, ਹੱਥੀ ਚਵਾਈ ਵਾਲਾ ਥਣ ਆ।
ਠੀਕ ਆ। ਲੈ ਬਾਈ, ਅੱਡਰ ਬਹੁਤ ਕਮਾਲ ਦਾ, ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਵਾਲਾ ਥਣ ਆ, ਠੰਡੀ ਸੀਲ ਚੈੱਕ ਕਰ ਲੈ, ਫੁੱਲ ਆ ਕਰਮ ਵਾਲੀ, ਹਨਾ?
ਹਾਂਜੀ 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 ਹਾਂਜੀ, ਆਹ ਦੇਖੋ ਹੱਥ ਮੱਝਾਂ ਵਰਗਾ ਥਣ।
ਹਾਂ, ਤੇ ਮੂਹਰੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ, ਬੜਾ ਕਮਾਲ ਦਾ।
ਹਾਂਜੀ, ਆਹ ਦੇਖੋ ਥਣ।
ਬਾਈ ਨੇ ਬੋਲਾ ਕੱਢਤਾ ਸਾਢੇ ਚਾਰ ਲੀਟਰ, ਤਾਂ ਹੀ ਥਣ ਢਿੱਲਾ ਦਿਖਾਈ ਜਾਂਦੇ ਆ।
ਹਾਂਜੀ ਹਾਂ ਹਾਂਜੀ ਹਾਂਜੀ, ਸ਼ਾਮ ਨੂੰ ਤਾਂ ਫੁੱਲ ਤਿਆਰ ਹੋ ਜਾਣਾ ਇਹਨੇ।
ਸ਼ਾਮ ਤੱਕ ਬਣਦੀ ਤਾਂ ਬਣੀ ਹੋਊ ਯਾਰ। ਠੀਕ ਆ, ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਬਹੁਤ ਕਮਾਲ ਦਾ ਥਣ ਲੱਗਿਆ, ਪੋਲਾ ਹੋਊ।
ਹਾਂਜੀ, ਮੱਝਾਂ ਨਾਲ ਦਾ ਥਣ ਆ, ਦੇਖੋ ਧਾਰ ਮਾਰ ਕੇ ਦਿਖਾ ਦੀ।
ਹਾਂ ਬਾਈ, ਮੱਝਾਂ ਲੈ ਬਾਈ, ਬਹੁਤ ਚੰਗੀ ਧਾਰ ਆ ਯਾਰ, ਹਨਾ?
ਨਾ ਨਾ
ਕੋਈ ਵੀਰ ਨੇ ਨਿਆਣਾ ਨਹੀਂ ਪਾਇਆ, ਬਿਨਾਂ ਨਿਆਣੇ ਤੋਂ ਧਾਰ ਮਾਰਤੀ।
ਹਾਂ ਖੜੇ ਬਾਹਲਾ।
ਲੈ ਬਾਈ, ਬੜਾ ਕਮਾਲ ਦਾ, ਸਹੀ ਗੱਲ ਆ। ਠੰਡੀ ਸੀਲ ਕਰਮ ਵਾਲੀ ਫੁੱਲ ਆ, ਖੋਲ ਦੇ ਭਰਾ।
ਹਾਂ, ਠੰਡੀ ਸੀ ਲਾਈ ਜਮਾ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ।
ਠੀਕ ਆ, ਨਿਆਣਾ ਪਾਓ ਚਾਹੇ ਨਾ ਪਾਓ, ਕਰਮ ਵਾਲੀ ਠੰਡੀ ਸੀਲ ਫੁੱਲ ਆ।
ਹਾਂ ਹੂੰ
ਬਾਕੀ ਮੇਨ ਗੱਲ ਹੈਗੀ ਆ ਕੱਦ, ਕੱਦ ਬਹੁਤ ਆ ਯਾਰ, ਹਨਾ?
ਖੜੇ ਇੱਕ ਮਿੰਟ।
ਤੇ ਭਰਾ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਨੇ ਪਿਛਲੇ ਸੂਏ ਸਤਾਰਾਂ ਕਿਲੋ ਦਿੱਤਾ ਜੀ।
ਠੀਕ ਆ।
ਹੁਣ ਇਸ ਟਾਈਮ ਮੰਨ ਕੇ ਅਠਾਰਾਂ ਦੇ ਦੂਗੀ, ਬਾਕੀ ਸੇਵਾ ਨਾਲ ਵਧੀਆ ਦੁੱਧ ਕੱਢੂਗੀ।
ਠੀਕ ਆ ਵੀਰੇ।
ਹਾਂਜੀ, ਦਿਖਾਓ ਢਿੱਲਾ।
ਬਾਈ ਕਹਿੰਦਾ ਕਿੰਨਾ ਸਤਾਰਾਂ ਲੀਟਰ ਕੱਢਿਆ ਵੀਰੇ?
ਹਾਂ, ਸਤਾਰਾਂ ਅਠਾਰਾਂ ਕਿਲੋ। ਇਹ ਐਂ ਵੀ ਤੁਹਾਡੇ ਘਰੋਂ ਠੀਕ ਆ, ਘਰੋਂ ਆਈ ਆ, ਜੇ ਚੰਗੀ ਸੇਵਾ ਵਾਲੇ ਕੋਲੇ ਬਾਕੀ ਬਹੁਤ ਦੁੱਧ ਕੱਢਣਾ, ਵਧੀਆ ਕੱਢਣਾ ਜੀ।
ਹਾਂ, ਜੇ ਆਪਾਂ ਕੱਦ ਦੀ ਗੱਲ ਕਰੀਏ, ਕੱਦ ਬਹੁਤ ਆ ਯਾਰ ਹਨਾ।
ਕੱਦ ਗਾਂ ਦਾ ਬਹੁਤ ਆ ਜੀ, ਜਰਸੀ ਚ ਪੈ ਜਾਂਦੀ ਹੈਗੀ।
ਹੂੰ, ਜਰਸੀ 'ਚ ਪੈ ਜਾਂਦੀ ਆ, ਸਾਈਨਿੰਗ ਫੁੱਲ ਆ ਕਰਮ ਵਾਲੀ ਤੇ ਹਨਾ।
ਹਾਂ ਜੀ, ਸੈਨਿਕ ਫੁੱਲ ਫੁੱਲ ਆ ਜੀ।
ਹਾਂ, ਇਹ ਨਹੀਂ ਹੈਗਾ ਫਿੱਕੀ ਜਿਹੇ, ਫੇਸ ਚੈੱਕ ਕਰਾ ਦੇ ਭਰਾਵਾਂ ਨੂੰ।
ਹਾਂਜੀ, ਆਹ ਦੇਖੋ ਟੋਆ ਜੀ ਜਰਸੀ ਵਾਲਾ।
ਹੂੰ, ਜਰਸੀ ਵਾਲਾ।
ਆਹ ਮੜੀ ਫੋਟੋਆਂ ਹੀ ਨੇ, ਕੋਈ ਨਿਗਾਹਾਂ ਨਹੀਂ ਵੱਧਦੀਆਂ ਹੈਗੀਆਂ ਇਹ।
ਠੀਕ ਆ।
ਅੱਖ ਉੱਖ ਮੋਟੀ ਹੈ ਜਰਸੀ ਦੀ।
ਹਾਂ ਭਰਾ, ਕੰਨ ਕੁੰਨ ਵੀ ਛੋਟਾ ਕਰਮ ਵਾਲੀ ਤੇ ਸਿੰਗ ਜ਼ਰੂਰ ਆ ਛੋਟਾ ਜਿਹਾ, ਤੇ ਕੋਈ ਗੱਲ ਨਹੀਂ ਭਰਾ, ਲੈ ਚੱਲ।
ਹਾਂਜੀ,
ਲੈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਧੂਰ ਵੀ ਬਾਈ ਕਹਿੰਦਾ ਇੱਕ ਨੰਬਰ ਆ, ਮਾਰ ਕੇ ਵੀ ਦਿਖਾਤੀ, ਠੰਡੀ ਸੀਲ ਕਰਮ ਵਾਲੀ ਫੁੱਲ ਆ ਗਈ।
ਇੱਕ ਨੰਬਰ ਆ ਜੀ, ਇੱਕ ਨੰਬਰ ਆ। ਦੇਖੋ
ਹਾਂ ਬਾਈ, ਕੱਦ ਬੈੱਡ ਵਾਲੀ ਵੈੜ ਆ, ਸਹੀ ਗੱਲ ਆ।
ਦੇਖੋ ਬੈੱਡਾਂ।
ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਜਾਂ ਦੇਣ ਲੈਣ?
ਮੁੱਲ ਇਹਦਾ ਆਪਾਂ ਇਹ ਤਿੰਨੇ ਗਾਵਾਂ ਦੇ ਜਾਇਜ਼ ਮੁੱਲ ਹੀ ਕਰਨੇ ਆ ਜੀ, ਬਾਹਲੇ ਮੁੱਲ ਨਹੀਂ ਮੰਗਣੇ ਹੈਗੇ ਵੀਰੇ।
ਠੀਕ ਆ। ਠੀਕ ਆ।
ਹਾਂਜੀ, ਇਹਦਾ ਮੁੱਲ ਆਪਾਂ ਛਪੰਜਾ ਹਜ਼ਾਰ ਰੁਪਏ ਕਰਦੇ ਹਾਂ।
ਲੈ ਬਾਈ, ਜਮਾਂ ਜਾਇਜ਼ ਮੁੱਲ ਕਰਦਾ ਬਾਈ, ਛਪੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂਜੀ, ਹੋ ਜੂਗਾ ਜੀ।
ਠੀਕ ਆ ਬਾਈ।
ਹਾਂਜੀ, ਜੇ ਉਹ ਮੁੱਲ ਕਰਾਉਣਾ ਫਿਰ ਜੇ ਪੈਂਹਠ ਕਰਾ ਲਓ ਜੀ।
ਠੀਕ ਆ ਵੀਰੇ।
ਹਾਂਜੀ
ਮੇਨ ਗੱਲ ਆ, ਫੈਟ ਵੀ ਚੰਗੀ ਆਉਂਦੀ ਆ, ਦੁੱਧ ਗਾੜਾ ਹੁੰਦਾਗਾ, ਮੱਝਾਂ ਵਰਗਾ ਦੁੱਧ ਹੁੰਦਾ।
ਹਾਂਜੀ ਹਾਂਜੀ, ਮੱਝਾਂ ਵਰਗਾ ਦੁੱਧ ਹੈ ਜੀ।
ਹਾਂ,
ਮੰਨ ਲਓ ਡੇਢ ਲੱਖ ਵਾਲੀ ਮੱਝ ਦਾ ਮੁਕਾਬਲਾ ਕਰਨਾ ਜੀ ਇਹਨੇ।
ਮੁਕਾਬਲਾ ਕਰਨਾ ਬਾਈ, ਸਹੀ ਗੱਲ ਆ, ਘੱਟ ਮੁੱਲ ਆ।
ਆਹ ਥਣ ਦਿਖਾਓ ਗਾਂ ਦੇ, ਥਣ ਦੇਖੋ ਜੀ, ਦੇਖੋ ਦੇਖੋ ਮੱਝਾਂ ਵਰਗੇ ਥਣ ਨੇ ਜੀ, ਦੁੱਧ ਮੱਝਾਂ ਵਰਗਾ ਦੇਣਾ, ਫੈਟ ਵਾਲੀ।
ਹਾਂ, ਮੱਝਾਂ ਦੇ ਮੁਕਾਬਲੇ ਤੁਸੀਂ ਐ ਮੰਨ ਲਓ ਵੀ ਅੱਧੇ ਅੱਧੇ ਚ ਵੀ ਅੱਧੇ ਰਹਿ ਗਈ, ਮੱਝਾਂ ਵਰਗਾ ਥਣ ਲੱਗਿਆ। ਹਾਂ ਬਾਈ, ਫੈਟ ਵੀ ਚੰਗੀ ਆਉਂਦੀ ਆ ਕਰਮ ਵਾਲਿਆਂ ਦੀ, ਤੇ ਮੁੱਲ ਵੀ ਜਾਇਜ਼ ਆ, ਤੇ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਵੀ ਜ਼ਰੂਰ ਹੋ ਜੂ।
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣੇ ਸਵੇਰੇ ਆਹ ਸੂਣ ਤੋਂ ਬਾਅਦ ਹੀ ਚਵਾਈ ਕਰਤੀ ਦੀ ਆਪਾਂ ਨੂੰ, ਜੇ ਪੈਣ ਵਿਸੇ ਦੀ ਪੈ ਜਾਂਦੀ ਹੈ।
ਠੀਕ ਆ ਵੀਰੇ। ਹਾਂ ਹਾਂ ਵੀਰੇ, ਬੱਚਾ ਵੱਸੀ ਆ, ਵੱਸੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ।
ਹਾਂਜੀ ਹਾਂ ਜੀ, ਵੱਛੀ ਦਾ ਨਾੜੂਆ ਵੀ ਨਾਲ ਆ, ਬਸ ਵੀ ਆਪਾਂ ਦੇ ਵੀ ਦਿਖਾ ਦੇ।
ਹਾਂ ਬਾਈ, ਨਾੜੂਆਂ ਨੂੜੂਆਂ ਨਾਲ ਆ, ਫੇਸ ਕੁਆਲਿਟੀ ਵੱਸੀ ਦੀ ਬਹੁਤ ਪਿਆਰੀ ਆ।
ਹਾਂਜੀ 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 ਹਾਂਜੀ,
ਤੇ ਅੱਗੇ ਭਰਾ ਦੋ ਨੰਬਰ, ਇਹ ਪਲੂਣ ਸੂਈ ਆ,
ਇਹ ਪਹਿਲਾ ਸੂਆ ਸੂਈ ਹੈ ਜੀ। ਹਾਂ ਜੀ, ਇਹ ਦੰਦਾਂ ਚ ਆ, ਚਾਰ ਦੰਦ ਗਾਂ ਦੀ।
ਚਾਰ ਦੰਦ ਦਾ ਮੂੰਹੋਂ।
ਹਾਂਜੀ
ਠੀਕ ਆ, ਫਿਰ ਤਾਂ ਇਹ ਬੱਸੀਆਂ 'ਚ ਹੀ ਆ ਹਨਾ।
ਹਾਂ, ਬੱਚੀਆਂ ਦੀ ਉਮਰ ਚ ਹੀ ਹੈ ਜੀ।
ਹਾਂ ਵੀਰੇ,
ਉਹਦੇ ਮਗਰ ਜਰਸੀ ਦੀ ਬੱਚੀ ਆ, ਉਹਦੇ ਮਗਰ ਵੀ ਬੱਚੀ ਜਰਸੀ ਵਾਲੀ ਹੈ, ਇਹਦੀ ਵੀ ਜਰਸੀ ਬੱਚੀ ਹੈ।
ਬੱਸੀ ਦੀ ਫੇਸ ਕੁਆਲਿਟੀ ਚੈੱਕ ਕਰਾ, ਨਾੜੂਆ ਨਾਲ ਆ ਹਨਾ।
ਹਾਂ ਜੀ ਹਾਂ ਜੀ, ਆਹ ਦਿਖਾ ਨਾੜੂਆਂ ਨਾਲ।
ਹਾਂ, ਨਾੜੂਆ ਨਾਲ ਆ, ਫੇਸ ਚੈੱਕ ਕਰਾਈ ਭਰਾ, ਫੇਸ ਕਰਨ ਵਾਲੀ ਦਾ ਬਹੁਤ ਪਿਆਰਾ ਯਾਰ ਹਨਾ।
ਹਾਂ ਜੀ, ਫੇਸ
ਲੈ ਪਿਆਰਾ ਬਹੁਤ ਫੇਸ ਆ।
ਹਾਂਜੀ,
ਤੇ ਬਾਈ ਕਿੰਨਾ ਕੁ ਮਤਲਬ ਕਿ ਹੁਣ ਹਾਜ਼ਰ ਹੈ ਇਹਦੇ ਥੱਲੇ ਦੁੱਧ?
ਇਹ ਹਲੇ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ ਜੀ।
ਠੀਕ ਆ, ਮਤਲਬ ਕਿ ਰੈਡੀ ਆ ਇਹਦੇ ਥੱਲੇ ਹੁਣ ਕੰਡੇ ਵਾਲਾ।
ਹਾਂਜੀ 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 ਹਾਂਜੀ, ਦੁੱਧ ਸੋਲਾਂ ਕਿਲੋ ਦਊ, ਟਾਈਟ ਲੇਵੇ ਦੀ ਆ।
ਠੀਕ ਆ।
ਨਵਾਂ ਸੂਆ ਪਹਿਲਾ ਗਾ, ਇਹ ਲੇਵਾ ਇਹਦਾ ਠੋਸ ਲੇਵਾ ਗਾ।
ਹਾਂ, ਠੋਸ ਲੇਵਾ ਹੈਗਾ।
ਹਾਂਜੀ, ਇੱਕ ਥੋੜਾ ਜਿਹਾ ਇਹਦੇ ਵਿੱਚ ਆ ਇੱਕ ਥਣ ਚ ਨਾ ਗਲਾਸ ਕ ਦੁੱਧ ਘੱਟ ਆ, ਆਪਾਂ ਅਗਲੇ ਨੂੰ ਦੱਸ ਦਈਏ।
ਠੀਕ ਆ ਵੀਰੇ। ਹਾਂ,
ਚੋਣ ਚਾਣ ਇੱਕ ਨੰਬਰ ਆ, ਮੋਟੀ ਧਾਰ ਆ ਜੀ।
ਠੀਕ ਆ ਵੀਰੇ। ਠੀਕ ਆ ਵੀਰੇ। ਬਾਈ ਕਹਿੰਦਾ ਚੋਣ ਚਾਣ ਇੱਕ ਨੰਬਰ ਆ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ।
ਹਾਂਜੀ ਹਾਂਜੀ ਹਾਂ, ਇੱਕੋ ਜਿਹੇ ਥਣ। ਹਾਂ ਜੀ,
ਕਰਮ ਵਾਲੀ ਯਾਰ ਐ ਤਾਂ ਲੱਗਦੀ ਨਹੀਂ ਵੀ ਵੀ ਪਲੂਣ ਸੂਈ ਆ ਹਨਾ, ਐ ਲੱਗਦਾ।
ਹਾਂ, ਦੰਦਾਂ ਚ ਆ ਜੀ ਬੈਠ।
ਹਾਂ, ਦੂਜਾ ਸੂਆ ਸੂਈ ਹੁੰਦੀ ਐ ਲੱਗਦੀ ਆ ਕਰਮ ਵਾਲੀ।
ਹਾਂ ਹਾਂ
ਮੇਨ ਗੱਲ ਆ ਦੰਦਾਂ 'ਚ, ਦੂਜੇ ਸੂਏ ਜਾ ਕੇ ਪੂਰੀ ਚੰਗੀ ਵੈੜ ਬਣ ਜਾਣਾ ਇਹਨੇ ਹਨਾ।
ਹਾਂ ਹਾਂ ਜੀ, ਹਾਂ ਜੀ, ਰਾਜੀ ਦਿਖਾਓ, ਪੂਰੀ ਫੁੱਲ ਰਾਜੀ ਆ ਗਾਂ,
ਲੈ ਥਣ ਚੈੱਕ ਕਰ ਲਓ। ਹਾਂ ਬਾਈ, ਰਾਜੀ ਫੁੱਲ ਥਣ ਚੈੱਕ ਕਰ ਲਓ, ਮੱਝਾਂ ਵਰਗਾ ਥਣ ਲੱਗਿਆ, ਬੁੱਲੇ ਵਾਲਾ ਥਣ, ਮੁੱਠੀ ਵਾਲਾ ਥਣ ਲੱਗਿਆ, ਬੜਾ ਕਮਾਲ ਦਾ।
ਮੱਝਾਂ ਵਰਗਾ ਥਣ। ਦੇਖੋ ਵੀਰੇ,
ਲੈ ਯਾਰ ਧਾਰ ਵੀ ਬਹੁਤ ਕਮਾਲ ਦੀ ਆ ਕਰਮ ਵਾਲੀ ਦੀ ਹਨਾ ਬਾਈ, ਬੜੀ ਕਮਾਲ ਦੀ ਧਾਰ ਸਹੀ ਗੱਲ ਆ, ਮੱਸੀ ਮੋਟਰਾਂ ਕੋਲ ਚੱਲਦੀ ਆ।
ਦੇਖੋ ਮੱਛੀ ਮੋਟਰ ਵਾਂਗੂ ਵਰਤਦੀ ਹੈ। ਉਹ ਆਹ ਦਿਖਾਇਆ ਮੈਂ ਆ ਵੀ, ਇਹਦੀ ਵੀ ਧਾਰ ਦੇਖੋ।
ਲੈ ਯਾਰ ਬਾਈ, ਲੱਤ ਵੀ ਨਹੀਂ ਚੱਕਦੇ ਯਾਰ, ਠੰਡੀਆਂ ਸੀ ਦੋਵੇਂ ਹੀ ਫੁੱਲ ਆ ਹਨਾ।
ਹਾਂ ਹਾਂ ਜੀ ਹਾਂ, ਤੇ ਮੋਟੀ ਧਾਰ ਵਾਲੀ ਆ, ਧਾਰ ਧੂਰ ਦਾ ਚੋਣ ਚਾਣ ਦਾ ਪੂਰਾ ਚੰਗਾ ਜੀ ਗਾਵਾਂ ਦਾ।
ਹਾਂ ਭਰਾ, ਸਹੀ ਗੱਲ ਆ ਵੀਰੇ, ਇਹਨੂੰ ਵੀ ਖੋਲ ਦੇ ਤੇ ਤੋਰ ਤੇ।
ਹਾਂਜੀ
ਬੱਚਾ ਮੇਨ ਗੱਲ ਬੱਸੀ ਆ, ਬੱਸੀ ਦੇ ਵੀ ਨਾਲ ਹੀ ਸਾਲ ਤੱਕ ਤਿਆਰ ਹੋ ਜਾਣਾਗਾ।
ਹਾਂਜੀ
ਬੱਚਾ ਬੱਸੀ ਦਿੱਤੀ ਆ ਜਰਸੀ ਦੀ ਹਨਾ ਵੀਰੇ, ਆਪ ਐਚ ਐਫ ਚ ਹਨਾ।
ਹਾਂ ਜੀ, ਆਹ ਐਚ ਐਫ ਚ ਪੈ ਜਾਂਦੀ ਹੈ, ਬੱਚੀ ਜਰਸੀ ਦੀ ਆ, ਆਪਣੇ ਘਰੇ ਸੂਈ ਆ ਜੀ, ਜੇਰ ਦੀ ਸੂਈ ਦੀ ਸਾਰੀ ਵੀਡੀਓ ਹੈਗੀ ਆ।
ਹਾਂ, ਤੇ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਠੀਕ ਆ, ਠੀਕ ਆ।
ਹਾਂਜੀ
ਜੇਰ ਦੀ ਤੇ ਬਾਈ ਕਹਿੰਦਾ ਸੂਈ ਦੀ ਵੀਡੀਓ ਆਪਣੇ ਕੋਲੇ ਕੰਪਲੀਟ ਪਈ ਆ, ਜੇ ਕਿਸੇ ਵੀਰ ਨੇ ਦੇਖਣੀ ਹੋਈ ਤਾਂ ਬਾਈ ਜ਼ਰੂਰ ਦਿਖਾ ਦੂਗਾ। ਤੇ ਤੁਸੀਂ ਆਰਡਰ ਚੈੱਕ ਕਰ ਲਓ, ਫਿਕਸ ਜਿਹਾ ਆਰਡਰ ਹੈਗਾ ਕਰਮ ਵਾਲੀ ਦਾ।
ਦੇਖੋ ਜੀ,
ਤਾਂ ਤੋਰਾ ਤਾਰਾ ਇੱਕ ਨੰਬਰ ਹੈਗਾ।
ਰਾਜੀ ਪੂਰੀ ਆ ਜੀ ਗਾਂ, ਡਬਲ ਆ ਗਾਂ,
ਤੇ ਦੁੱਧ ਐਸਟੀਮੇਟ ਜਾਂ ਕਿੰਨਾ ਕੁ ਪਾ ਦੂ ਵੀਰੇ?
ਸਤਾਰਾਂ ਕਿਲੋ ਦੇ ਦੂ ਦੁੱਧ ਸੇਵਾ ਨਾਲ ਹੀ।
ਠੀਕ ਆ।
ਹੈ ਸੂਈ ਵੀ ਇਹ ਦੋ ਦਿਨਾਂ ਦੀ ਸੂਈ ਹੈ ਜੀ ਇਹਦੀ।
ਮੇਨ ਗੱਲ ਆ ਪਤਲੇ ਜਿਹੇ ਪਿੰਡੇ ਦੀ ਆ ਯਾਰ ਹਨਾ।
ਹਾਂ ਜੀ, ਪਤਲੇ ਪਿੰਡੇ ਵਾਲੀ ਹੈ।
ਹਾਂ, ਫੇਸਬੁੱਕ ਚੈੱਕ ਕਰ ਲਓ ਕਰਮ ਵਾਲੀ ਦਾ ਫੁੱਲ ਤਿਆਰ।
ਹਾਂਜੀ, ਬੌਲੇ ਜੀ ਆ ਇਹ ਤਾਂ ਜੀ, ਬੌਲਾ ਮਾਰਦੀ ਹੈ ਜੀ।
ਹਾਂ ਵੀਰੇ, ਬੋਲਾ ਹੀ ਮਾਰਦੀ ਹੈਗੀ।
ਹਾਂਜੀ
ਤੇ ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਹੈ,
ਇਹਦਾ ਫਿਰ ਕੀ ਮੁੱਲ ਆ ਭਰਾ?
ਇਹਦਾ ਮੁੱਲ ਆਪਾਂ ਜੀ ਛਿਆਲੀ ਹਜ਼ਾਰ ਰੁਪਇਆ ਕਰਦੇ ਆ।
ਛਿਆਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂ ਜੀ, ਬਾਹਲਾ ਆਪਾਂ ਨੇ ਕੋਈ ਮੁੱਲ ਨਹੀਂ ਮੰਗਿਆ ਗਾਵਾਂ ਦਾ, ਜਮਾ ਜਾਇਜ਼ ਮੁੱਲ ਮੰਗਿਆ ਜੀ ਵੀਰੇ, ਜਿੱਥੋਂ ਮਰਜ਼ੀ ਤਸੱਲੀ ਕਰਕੇ ਆਏ ਬਾਈ, ਜੇ ਕੋਈ ਆਹ ਮੁੱਲ 'ਚ ਕੋਈ ਗਾਵਾਂ ਦੇ ਦੇਵੇ।
ਹਾਂ ਵੀਰੇ, ਮੁੱਲ ਜਮਾ ਜਮਾ ਠੀਕ ਆ, ਠੀਕ ਆ ਵੀਰੇ, ਜਮਾ ਮੁੱਲ ਜਾਇਜ਼ ਆ, ਸਹੀ ਗੱਲ ਆ।
ਹਾਂਜੀ ਹਾਂ ਜੀ,
ਥਣ ਵੀ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਲੱਗਿਆ, ਚਵਾਈ ਚਬੂਈ ਇੱਕ ਨੰਬਰ ਆ। ਬਾਕੀ ਬਾਈ ਨੇ ਕੋਈ ਨਿਆਣਾ ਨਹੀਂ ਪਾਇਆ, ਦੋਵਾਂ ਦੇ ਐਂ ਧਾਰਾ ਮਾਰਤੇ ਆ, ਠੰਡੀ ਸੀਲ ਦੋਵੇਂ ਹੀ ਫੁੱਲ ਨੇ।
ਇੱਕ ਨੰਬਰ ਆ ਵੀਰੇ, ਇਹਦੀ ਧਾਰਾ ਵੀ ਮਾਰ। ਹਾਂ ਕੋਈ ਚੱਕਰ ਨਹੀਂ। ਹਾਂਜੀ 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 ਹਾਂਜੀ
ਤੇ ਅੱਗੇ ਭਰਾ ਤਿੰਨ ਨੰਬਰ, ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀ ਤਾਜ਼ੀ ਸੂਈ ਹੋਈ ਹੈ ਜੀ, ਬੱਚੀ ਆ ਇਹਦੇ ਮਗਰ।
ਠੀਕ ਆ, ਬੱਚਾ ਵੱਸੀ ਆ ਹਨਾ, ਬੱਸੀ ਬਹੁਤ ਕੁਆਲਿਟੀ ਦਿੱਤੀ ਆ ਯਾਰ ਕਰਮ ਵਾਲੀ ਨੇ ਹਨਾ, ਬੱਚਾ ਬਹੁਤ ਪਿਆਰਾ ਗਾ।
ਹਾਂਜੀ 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 ਬੱਚੀ ਵਧੀਆ ਹੈ, ਆਪ ਵੀ ਗਾਂ ਨਸਲ 'ਚ ਹੀ ਪੈ ਜਾਂਦੀ ਹੈ ਜੀ, ਐਚ ਐਫ ਨਸਲ ਦੀ ਹੈ ਜੀ।
ਹਾਂ ਵੀਰੇ, ਆਪ ਵੀ ਚੰਗੀ ਹੈਗੀ। ਤੇ ਕਿੰਨਾ ਕੁ ਦੁੱਧ ਹਾਜ਼ਰਾ ਭਰਾ?
ਇਹ ਥੱਲੇ ਹੈਗਾ ਜੀ ਤੇਰਾਂ ਕਿਲੋ।
ਤੇਰਾਂ ਕਿਲੋ ਦੋਨਾਂ ਡੰਗਾਂ ਦਾ ਗਾ।
ਹਾਂਜੀ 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 ਦੁੱਧ ਤੋਂ ਦੁੱਧ ਮੰਨ ਕੇ ਚੱਲ ਹਜੇ ਤਾਂ ਮੈਲਾ ਚੱਲ ਕੇ
ਠੀਕ ਆ। ਕਿੰਨਾ ਕੁ ਟਾਈਮ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਦਸ ਦਿਨ ਜੀ, ਦਸ ਬਾਰਾਂ ਦਿਨ।
ਠੀਕ ਆ, ਠੰਡੀ ਸੀਲ ਫੁੱਲ ਆ।
ਹਾਂਜੀ ਹਾਂਜੀ
ਠੀਕ ਆ ਭਰਾ, ਤੇ ਖੋਲ ਦੇ ਭਰਾ ਇਹਨੂੰ ਵੀ, ਤੋਰ ਦੇ ਖੋਲ ਕੇ। ਥਣ ਚੈੱਕ ਕਰ ਲਾ, ਮੁੱਠੀ ਵਾਲਾ ਥਣ ਆ, ਬਹੁਤ ਕਮਾਲ ਦਾ ਥਣ ਹੈਗਾ।
ਹਾਂਜੀ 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 ਹਾਂਜੀ
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਕਰਮ ਵਾਲੀ। ਤੇ ਪ੍ਰਿੰਟ ਦੀ ਗੱਲ ਕਰੀਏ, ਸੁਨੱਖ ਪੁਣੇ ਦੀ ਗੱਲ ਕਰੀਏ ਤਾਂ ਫੁੱਲ ਆ।
ਹਾਂਜੀ
ਖੋਲ ਦੇ ਭਰਾ, ਤੋਰ ਦੇ, ਲੈ ਤੋਰਾ ਚੈੱਕ ਕਰ ਲਓ ਬਾਈ, ਬਹੁਤ ਕਮਾਲ ਦਾ।
ਲਓ ਜੀ।
ਫੇਸ ਕੁਆਲਿਟੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ। ਕੱਦ ਬੈੱਡ ਵਾਲੀ ਵੈੜ ਆ, ਕੋਈ ਛੋਟੀ ਜਿਹੀ ਨਹੀਂ। ਸਵੇਰੇ ਬਾਈ ਚਵਾਈ ਕਰੀ ਹੋਊ ਹਨਾ?
ਹਾਂਜੀ ਹਾਂਜੀ ਵੀਰੇ, ਸਵੇਰੇ ਚਵਾਈ ਕਰੀ ਹੋਈ ਆ ਆਪਣੀ, ਪੰਜ ਵਜੇ ਦੀ ਸਵੇਰੇ ਚਵਾਈ ਹੋਈ ਵੀ ਆ।
ਠੀਕ ਆ। ਤੇ ਸ਼ਾਮ ਤੱਕ ਤਾਂ ਬਹੁਤ ਭਰਦੀ ਹੋਊ ਵੀਰੇ।
ਹਾਂਜੀ ਹਾਂਜੀ
ਠੀਕ ਆ ਭਰਾ। ਤੇ ਇਹਦਾ ਭਰਾ ਫਿਰ ਦੇਣ ਲੈਣ ਜਾਂ ਕੀ ਮੁੱਲ ਆ ਜਾਇਜ਼ ਆ?
ਇਹਦਾ ਮੁੱਲ ਕਰਦੇ ਆ ਜੀ, ਇਹ ਵੀ ਛਿਆਲੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਜੀ,
ਠੀਕ ਆ, ਠੀਕ ਆ ਭਰਾ, ਮੌਕੇ ਤੇ ਮਾਨ ਤਾਨ ਹੋ ਜਾਊਗਾ।
ਹੋ ਜੂਗਾ ਜੀ।
ਛਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਈ ਕਹਿੰਦਾ ਮੌਕੇ ਤੇ ਮਾਨ ਤਾਨ ਜ਼ਰੂਰ ਕਰ ਦੂਗਾ। ਸਮੀ ਪਲੀ ਵੀ ਚੰਗੀ ਆ, ਕੱਦ ਬੈੱਡ ਫੁੱਲ ਆ, ਕਰਮ ਵਾਲੀ ਰਾਜੀ ਰੂਜੀ ਫੁੱਲ ਆ। ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਹੈਗਾ। ਬੱਚਾ ਮੇਨ ਗੱਲ ਵੱਸੀ ਆ, ਬੱਸੀ ਵੀ ਕਰਮ ਵਾਲੀ ਨੇ ਬਹੁਤ ਕੁਆਲਿਟੀ ਦਿੱਤੀ ਆ।
ਹਾਂਜੀ
ਅੱਗੇ ਭਰਾ ਚਾਰ ਨੰਬਰ ਲਾਸਟ ਦੇ।
ਇਹ ਬੱਚਾ ਹੀ ਮੰਨ ਕੇ ਚੱਲ ਅੱਠ ਕੁ ਮਹੀਨਿਆਂ ਦਾ ਬੱਚਾ ਹੈਗਾ ਜੀ।
ਠੀਕ ਆ।
ਹਾਂਜੀ, ਡੈਨਮਾਰਕ ਦਾ ਹੈਗਾ।
ਡੈਨਮਾਰਕ ਦੇ ਸੀਮਨ ਦਾ।
ਹਾਂਜੀ।
ਤੇ ਕੀ ਰਿਕਾਰਡ ਰਕੂੜਾ ਦੁੱਧ ਦਾ ਭਰਾ?
ਇਹਦੀ ਮਾਂ ਦਾ ਰਿਕਾਰਡ ਆ ਸਤਾਈ ਲੀਟਰ ਦਾ ਜੀ।
ਸਤਾਈ ਲੀਟਰ ਦਾ।
ਹਾਂਜੀ, ਆਪਾਂ ਕੋਈ ਤੀਹ ਲੀਟਰ ਨਹੀਂ ਕਹਿੰਦੇ, ਪੈਂਤੀ ਨਹੀਂ ਕਹਿੰਦੇ, ਸਤਾਈ ਲੀਟਰ ਦਾ ਰਿਕਾਰਡ ਆ ਜੀ।
ਠੀਕ ਆ। ਠੀਕ ਆ।
ਫਾਰਮ ਦੀ ਵੱਛੀ ਆ ਜੀ।
ਫਾਰਮ ਦੀ ਵੱਛੀ ਆ।
ਹਾਂਜੀ ਵੀਰੇ।
ਇਹਨੂੰ ਵੀ ਭਰਾ ਖੋਲ ਦੇ, ਤੋੜ ਦੇ ਮੜੀ ਜੀ। ਤੇ ਥਣ ਫੋੜ ਸੰਗਤ ਨਹੀਂ ਕੋਈ?
ਨਾ, ਚਾਰ ਥਣ ਆ ਵੀਰੇ।
ਲੈ ਚੱਲ ਭਰਾ।
ਲਓ ਜੀ। ਨਗੀਨਾ ਪੀਸ ਆ ਵੀਰੇ ਜਮਾ।
ਨਗੀਨਾ ਪੀਸ ਆ ਬਾਈ, ਸਹੀ ਗੱਲ ਆ। ਚਮਕ ਚਮਕ ਵੱਛੀ ਤੇ ਫੁੱਲ ਆ ਯਾਰ, ਹਨਾ?
ਹਾਂ ਹਾਂ ਹਾਂਜੀ ਹਾਂਜੀ।
ਤੇ ਥਣ ਚਾਰ ਹੀ ਹੋਣਗੇ?
ਥਣ ਚਾਰ ਵੀਰੇ, ਗਰੰਟੀ ਆ ਥਣਾਂ ਦੀ, ਦੰਦਾਂ ਦੀ ਖੀਰੀ ਆ।
ਠੀਕ ਆ। ਦੰਦਾਂ ਦੀ ਖੀਰੀ ਵੀ ਆ।
ਹਾਂਜੀ ਹਾਂਜੀ।
ਹਜੇ ਹੈ ਬੱਚੇ ਆ। ਕਿੰਨੀ ਕੁ ਉਮਰ ਹੋਊ ਭਰਾ?
ਅੱਠ ਮਹੀਨਿਆਂ ਦਾ, ਸੱਤ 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 ਕੁ ਮਹੀਨਿਆਂ ਦਾ ਹੋਊਗਾ ਜੀ ਬੱਚਾ।
ਠੀਕ ਆ ਵੀਰੇ, ਸੱਤ ਕੁ ਮਹੀਨੇ ਬੱਚੇ ਦੀ ਉਮਰ ਹੋਊਗੀ।
ਹਾਂਜੀ
ਫੇਸ ਚੈੱਕ ਕਰਾਈ ਭਰਾ ਬਣਦਾ, ਛੋਟਾ ਜਿਹਾ ਫੇਸ ਆ ਹਨਾ।
ਹਾਂ, ਫੇਸ ਦੇਖ ਵੀਰੇ, ਦੇਖ ਵੀਰੇ, ਨਗੀਨਾ ਪੀਸ ਆ, ਨਗੀਨਾ ਪੀਸ।
ਲੈ ਯਾਰ, ਛੋਟਾ ਜਿਹਾ ਫੇਸ ਆ, ਸਹੀ ਗੱਲ ਆ। ਨਗੀਨਾ ਪੀਸ ਹੀ ਹੈਗਾ, ਛੋਟਾ ਛੋਟਾ ਕੰਨ।
ਹਾਂ, ਆਪਾਂ ਨੂੰ ਵਧੀਆ ਲੱਗੀ ਵੀਰੇ, ਆਪਾਂ ਨੇ ਤਾਂ ਲੈ ਲਈ ਵੱਛੀ ਇਹ।
ਠੀਕ ਆ। ਬਾਈ ਕਹਿੰਦਾ ਸੋਹਣੀ ਲੱਗੀ ਆ ਤੇ ਤਾਂ ਆਪ ਲੈ ਲਈ।
ਹਾਂ, ਕੰਨ ਦਿਖਾ ਵੀਰੇ, ਕੰਨ ਜਮਾ ਛੋਟਾ ਕੰਨ ਹੈਗਾ।
ਸਹੀ ਗੱਲ ਆ, ਜਮਾ ਨਿੱਕਾ ਜਿਹਾ ਕੰਨ ਆ, ਬਰੀਕੀ ਜਾ ਵਸੀ ਪੂਰੀ, ਹਨਾ।
ਹਾਂ ਹਾਂਜੀ ਹਾਂਜੀ
ਲੈ ਚੱਲ ਭਰਾ, ਥਣ ਆਪਾਂ ਨੇੜੇ ਤੋਂ ਚੱਕਰ ਆਵਾ ਨਾ ਮੜੇ ਜੀ ਰੁਕੇ।
ਹਾਂਜੀ ਵੀਰੇ। ਥਣ ਚਾਰ ਹੀ ਹੈ, ਚਾਰ ਥਣ।
ਠੀਕ ਆ ਭਰਾ, ਲੈ ਚੱਲ।
ਹਾਂਜੀ, ਥਣਾਂ ਦੀ ਸਾਰੀ ਗਰੰਟੀ ਆ ਆਪਣੀ।
ਤੇ ਇਹਦਾ ਬਾਈ ਫਿਰ ਦੇਣ ਲੈਣ ਮੁੱਲ ਕੀ ਆ?
ਇਹਦਾ ਮੁੱਲ ਪਚਵੰਜਾ ਸੌ ਰੁਪਈਆ ਜੀ।
ਲੈ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਸੌ ਰੁਪਿਆ ਮੁੱਲ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜੂ ਭਰਾ।
ਕਰ ਦਾਂਗੇ ਜੀ ਮਾਣ ਤਾਨ।
ਠੀਕ ਆ।
ਹਾਂ, ਇਹ ਦਿਖਾ ਦਿਓ ਵੱਛੀ।
ਸਹੀ ਗੱਲ ਆ ਵੀਰੇ।
ਹਾਂਜੀ ਵੀਰੇ, ਰੇਟ ਵੀ ਆਪਣੇ ਜਮਾ ਗਾਵਾਂ ਦੇ ਵੀ ਵੱਛੀ ਦੇ ਵੀ ਚਾਰ।
ਥਣ ਚੈੱਕ ਕਰਾ ਦੇ ਭਰਾ। ਲੈ ਬਾਈ, ਫੁੱਲ ਗੁਲਾਬੀ ਥਣ ਲੱਗਾ ਵਾ ਨਾ, ਬਹੁਤ ਕਮਾਲ ਦਾ ਕਰਮ ਵਾਲੀ ਦੇ।
ਦੇਖ ਵੀਰੇ ਥਣ ਚਾਰ। ਹਾਂਜੀ ਹਾਂਜੀ ਹਾਂਜੀ, ਝੋਲੀ ਵਧੀਆ ਬਣੀ ਹੋਈ ਹੈ।
ਸਹੀ ਹਾਂ ਭਰਾ। ਨਗ ਸੀਗੇ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ।
ਹਾਂਜੀ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।